Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਰੋਜ਼ ਗਾਰਡਨ ਚੌਕ ਵਿੱਚ ਬਠਿੰਡਾ ਪੁਲਿਸ ਵੱਲੋਂ ਟਰੈਫਿਕ ਕਾਨੂੰਨ ਦੀਆਂ ਉਲੰਘਣਾ ਕਰਨ ਵਾਲੇ ਅਨਸਰਾਂ ਦੇ ਚਲਾਨ ਕੱਟੇ ਗਏ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਲਾਈਵ ਮਾਮਲਾ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਯਾਰ ਲੈਣ ਆਏ ਹੋ, ਬੋਲਿਓ ਨਾ। ਤੁਸੀਂ ਤਿੰਨ ਆ ਰਹੇ ਹੋ, ਤਿੰਨ ਮਾਫ ਹੈ। ਫਿਰ ਕਾਏ ਦੀ ਸਵਾਰੀ ਹੈ ਇਹ ਦੋ ਦੀ? ਫਿਰ ਕਹਿੰਦੇ ਹੋ ਸਾਡੀ ਪੁਲਿਸ ਚਲਾਨ ਕਰਦੀ ਹੈ, ਗਲਤੀਆਂ ਤੁਸੀਂ ਕਰਦੇ ਹੋ। ਫਿਰ ਕਹਿੰਦੇ ਹੋ ਪੁਲਿਸ ਤੰਗ ਕਰਦੀ ਹੈ, ਗਲਤੀਆਂ ਤੁਸੀਂ ਕਰਦੇ ਹੋ, ਤਿੰਨ ਚੜੇ ਹੋ।
ਕੀ ਮਾਮਲਾ ਹੈਗਾ?
ਇਹਦਾ ਜੀ ਕੀ ਨਾਮ ਭਰਾ ਜੀ ਤੁਹਾਡਾ?
ਇੰਦਰਪਾਲ।
ਇੰਦਰਪਾਲ ਸਿੰਘ ਹੈ ਜੀ।
ਅੱਛਾ, ਇੰਦਰਪਾਲ।
ਇਹਨਾਂ ਨੂੰ ਰੋਕਿਆ ਗਿਆ ਜੀ। ਇੱਥੋਂ ਦੀ ਬੱਸ ਗੁਜ਼ਰ ਰਹੀ ਸੀ ਜੀ। ਇਹਨਾਂ ਦੇ ਕੰਨਾਂ ਦੇ ਵਿੱਚ ਹੈੱਡਫੋਨ ਲੱਗੇ ਹੋਏ ਸੀ, ਜੋ ਕਿ ਆਪਦੇ ਮੋਬਾਈਲ ਨਾਲ ਅਟੈਚ ਕੀਤੇ ਹੋਏ ਸੀ ਗਾਣੇ। ਇਹ ਬੱਸ ਥੱਲੇ ਆ ਜਾਣਾ ਸੀ, ਇਹਨੂੰ ਤਾਂ ਇਸ ਕਰਕੇ ਰੋਕਿਆ ਗਿਆ ਜੀ।
ਅੱਛਾ, ਇੱਧਰ ਇੱਕ ਹੋਰ ਮਾਮਲਾ ਸੀ, ਇੱਕ ਬੱਚੇ ਖੜੇ ਇੱਧਰ, ਇਹਨਾਂ ਦਾ ਕੀ ਮਾਮਲਾ ਸੀ?
ਇਹਨਾਂ ਦਾ ਇਹ ਮਾਮਲਾ ਜੀ, ਇਹ ਤਿੰਨ ਚੜੇ ਆ ਰਹੇ ਸੀ, ਇਹਨਾਂ ਨੂੰ ਇਸ ਕਰਕੇ ਰੋਕਿਆ ਗਿਆ। ਇਹਨਾਂ ਦੇ ਹੁਣ ਅਸੀਂ ਹੈ ਟੂ ਵੀਲਰ ਦੀ ਦੋ ਦੀ ਸਵਾਰੀ, ਇਹ ਤਿੰਨ ਚੜੇ ਆ ਜੀ। ਹੁਣ ਇਹਨਾਂ ਦਾ ਚਲਾਨ ਕਰ ਰਹੇ ਹਾਂ ਸਰ।